ਲੋ ਜੀ, ਰਾਤ ਦੇ 10 ਵੱਜ ਗਏ ਆ। ਜਿੰਨੇ ਵੀ ਸੜਕ ਤੇ ਲੋਕ ਆ ਜਾ ਰਹੇ ਆਪਣੇ ਵਾਹਨ ਲੈ ਕੇ, ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਧੁੰਦ ਦੇਖ ਲਓ, ਧੁੰਦ ਦਾ ਸਮਾਂ ਆ ਗਿਆ ਵਾ, ਕਿੰਨੀ ਜ਼ਿਆਦਾ ਧੁੰਦ ਪਈ ਹੋਈ ਆ। ਇਹ ਤਾਂ ਚਲੋ ਮੋਬਾਈਲ ਦੇ ਵਿੱਚ ਘੱਟ ਦੀਦੀ ਹੈ, ਮਤਲਬ ਗੱਡੀ ਜਿਹੜੀ ਆ 20 ਦੀ ਸਪੀਡ ਤੇ ਜਾਣ ਡਈ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੀਆਂ ਆਪਣੀਆਂ ਗੱਡੀਆਂ ਜਿਹੜੀਆਂ ਬਿਲਕੁਲ ਸਲੋਅ ਚਲਾਓ ਤੇ ਜਦੋਂ ਵੀ ਆਪਣੀ ਕੋਈ ਗੱਡੀ ਚਲਾਣੀ ਆ, ਜ਼ਿਆਦਾਤਰ ਸੈਂਟਰ ਦੀ ਆਹ ਵਾਲੀ ਲਾਈਨ ਜਿਹੜੀ ਇਹਦੇ ਵਿੱਚ ਚਲਾਓ। ਇੱਧਰ ਇੱਧਰ ਜੇ ਗੱਡੀ ਚਲਾਉਂਗੇ ਨਾ, ਧੁੰਦ ਦੇ ਵਿੱਚ ਕੁਝ ਨਹੀਂ ਪਤਾ ਲੱਗਣਾ, ਕੋਈ ਪਤਾ ਨਹੀਂ ਰਾਹ ਦੇ ਵਿੱਚ ਟਰੈਕਟਰ ਖਰਾਬ ਹੋਇਆ ਹੋਵੇ, ਕੋਈ ਗੱਡੀ ਖਰਾਬ ਹੋਈ ਹੋਵੇ, ਨਹੀਂ ਤੁਹਾਨੂੰ ਪਤਾ ਲੱਗਣਾ। ਇਸ ਕਰਕੇ ਕਈ ਹਾਦਸੇ ਇਹਨਾਂ ਵਾਪਰਦੇ ਆ। ਸੈਂਟਰ ਲਾਈਨ ਦੇ ਵਿੱਚ ਗੱਡੀ ਚਲਾਓ ਜਿਹਨੇ ਹਮੇਸ਼ਾ ਚਲਾਣੀ ਹੈ। ਤੇ ਇੱਕ ਆਪਾਂ ਇਹ 'ਚ ਨੈਸ਼ਨਲ ਹਾਈਵੇ ਦੀ ਨਾਕਾਮੀ ਦੱਸਣ ਲੱਗੇ ਆ। ਇੰਨੀ ਧੁੰਦ ਹੋਣ ਦੇ ਬਾਵਜੂਦ ਵੀ ਦੇਖੋ ਤੁਸੀਂ, ਫਗਵਾੜੇ ਇੱਕ ਵੀ ਲਾਈਟ ਨਹੀਂ ਹੈਗੀ ਪੁਲ ਦੇ ਉੱਤੇ। ਆ ਫਗਵਾੜਾ ਆਪਣਾ ਜੇਸੀਟੀ ਮਿਲ ਵਾਲਾ ਪੁਲ ਆ, ਇਹਦੇ ਉੱਤੇ ਇੱਕ ਵੀ ਲਾਈਟ ਨਹੀਂ ਹੈਗੀ। ਦੇਖ ਲਓ ਕਿੰਨਾ ਲੋਕਾਂ ਨੂੰ ਪਰੇਸ਼ਾਨੀ, ਦੇਖ ਲਓ ਆ ਇੱਕੋ ਹੀ ਲਾਈਟ ਲੱਗੀ ਉੱਪਰ ਬਸ, ਹੋਰ ਕੋਈ ਲਾਈਟ ਨਹੀਂ। ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ, ਦੇਖਿਓ ਤੁਸੀਂ, ਸਾਰਾ ਸੁੰਨਸਾਨ ਪਿਆ ਏਰੀਆ। ਜਿਹੜਾ ਮਰਜ਼ੀ ਕੋਈ ਲੁੱਟ ਖੋਹ ਕਰ ਜਾਵੇ, ਜਿਹੜਾ ਮਰਜ਼ੀ ਜੋ ਮਰਜ਼ੀ ਕਰ ਜਾਵੇ ਕੋਈ। ਤੇ ਟੈਕਸ ਇਹਨਾਂ ਨੇ ਪੂਰੇ ਲੈਣੇ ਆ। ਆਪਾਂ ਰੋਡ ਟੈਕਸ ਵੀ ਦਿੰਨੇ ਆ, ਆਪਾਂ ਹਾਊਸ ਟੈਕਸ ਵੀ ਦਿੰਨੇ ਆ, ਆਪਾਂ ਹਰ ਚੀਜ਼ ਦਾ ਟੈਕਸ ਦਿੰਨੇ ਆ, ਕੋ ਸੈਸ ਲੱਗਦਾ, ਹਰ ਚੀਜ਼ ਦਾ ਲੱਗਦਾ। ਪਰ ਤੁਸੀਂ ਹਿਸਾਬ ਲਾ ਕੇ ਦੇਖ ਲਓ, ਕੁਛ ਨਹੀਂ ਮਤਲਬ ਰੋਡ ਦੇ ਉੱਤੇ ਦਿਖ ਰਿਹਾ। ਆ ਨਾ ਮਾਤਰ ਜੀਆਂ ਲਾਈਟਾਂ ਲਾਈਆਂ ਹੋਈਆਂ ਬਸ ਦੋ ਚਾਰ ਐਂਟਰੀ ਤੇ। ਤੁਸੀਂ ਆ ਮਾੜਾ ਜਿਹਾ ਫਗਵਾੜਾ ਹਲਕਾ ਜਿਹਾ ਸ਼ੂਗਰ ਮਿਲ ਟੱਪੋ ਆਪਣੀ ਤੇ ਲਾਈਟਾਂ ਦਾ ਹਾਲ ਦੇਖੋ, ਬਿਲਕੁਲ ਲਾਈਟ ਹੈ ਨਹੀਂ। ਇੱਕ ਆ ਜਿੱਥੇ ਮੇਨ ਤੇ ਇੱਥੇ ਲਾਈਨ ਲਾਣੀ ਚਾਹੀਦੀ ਆ ਰੋਡ ਦੇ ਉੱਤੇ, ਲਾਈਨ ਵੀ ਹੈ ਨਹੀਂ, ਦੇਖ ਲਓ ਕਿਤੇ ਵੀ। ਆਹ ਹਾਲ ਆ ਨੈਸ਼ਨਲ ਹਾਈਵੇ ਦਾ।
ਐਕਸੀਡੈਂਟ ਦਾ ਘਰ ਆ ਸਾਰਾ।
ਆ ਦੇਖ ਲਓ ਕੱਟ, ਇੱਥੇ ਕੱਟ ਆਉਂਦੇ ਦੇਖੋ, ਦੋ ਤਿੰਨ ਕੱਟ ਆ ਇੱਥੇ, ਕੱਟ ਵੀ ਨਹੀਂ ਪਤਾ ਲੱਗਣ ਦੇ ਇੱਥੇ ਕੱਟ ਹੈਗੇ ਕਿ ਨਹੀਂ ਹੈਗੇ।
ਆ ਕੱਟ ਆ ਗਿਆ।
ਆ ਦੇਖੋ ਕੱਟ। ਅਸੀਂ ਵੀ ਆਪਣਾ ਇੱਕ ਰੋਡ ਤੇ ਜਾਣਾ ਸੀਗਾ, ਸਾਨੂੰ ਲੱਭਿਆ ਨਹੀਂ, ਨਜ਼ਰ ਹੀ ਨਹੀਂ ਆਇਆ। ਅਸੀਂ ਗਾਂਹ ਕੱਟ ਦੇ ਉੱਤੋਂ ਦੀ ਘੁੰਮ ਕੇ ਪੁੱਲ ਗਾਂਹ ਲੰਘ ਕੇ ਸਾਰਾ ਫੇਰ ਆਏ ਵਾਪਸ ਦੁਬਾਰਾ, ਸਾਨੂੰ ਕੱਟ ਵੀ ਨਹੀਂ ਦਿਖਿਆ। ਜੇਕਰ ਲਾਈਟਾਂ ਸਹੀ ਤਰੀਕੇ ਨਾਲ ਲੱਗੀਆਂ ਹੋਣ ਤੇ ਹਰ ਚੀਜ਼ ਹਰ ਬੰਦੇ ਨੂੰ ਵਧੀਆ ਸੁਵਿਧਾ ਮਿਲ ਸਕਦੀ ਹੈ। ਇੱਕ ਤੁਹਾਨੂੰ ਚੀਜ਼ ਆਪਾਂ ਹੋਰ ਦਿਖਾਣੀ ਹੈ। ਪਰਲੇ ਪਾਸੇ ਦੇਖਿਓ ਟੋਇਆ ਕਿੱਡਾ ਪੱਟਿਆ ਰੋਡ ਦੇ ਉੱਤੇ। ਉਹਦੇ ਵਿੱਚ ਰਾਤੀ ਵੀ ਮੈਨੂੰ ਕਿਸੇ ਮੁੰਡੇ ਦਾ ਫੋਨ ਆਇਆ ਸੀਗਾ, ਕਹਿੰਦੇ ਭਾਜੀ ਰਾਤੀ ਨਾ ਇੱਕ ਛੋਟਾ ਹਾਥੀ ਆ ਰਿਹਾ ਸੀਗਾ ਤੇ ਸਿੱਧਾ ਧੁੰਦ ਦੇ ਕਾਰਨ ਡਿੱਗ ਪਿਆ ਉਹਦੇ ਵਿੱਚ। ਆਪਾਂ ਮੌਕੇ ਤੇ ਜਾ ਕੇ ਦੇਖਦੇ ਹਾਂ ਤਸਵੀਰਾਂ ਉਹਦੀਆਂ ਵੀ ਕੀ ਹਾਲਾਤ ਆ ਇਸ ਟਾਈਮ। ਆ ਸਿਰਫ ਆਪਣੇ ਇੰਨੇ ਕੁ ਟੋਟੇ ਜਿਹੇ ਲਾਈਟਾਂ ਲੱਗੀਆਂ, ਜਿਹੜਾ ਫਗਵਾੜੇ ਦਾ ਪੁੱਲ ਮਾੜਾ ਸ਼ੁਰੂ ਹੁੰਦਾ, ਜਿੱਥੇ ਮਾੜਾ ਜਿਹਾ ਖਤਮ ਹੁੰਦਾ, ਉੱਥੇ ਤੱਕ ਲਾਈਟਾਂ ਆ, ਉੱਤੇ ਲਾਈਟਾਂ ਹੈ ਹੀ ਨਹੀਂ ਕਿਤੇ ਹੋਰ। ਆ ਲਓ, ਅੱਗੇ ਲਾਈਟਾਂ ਫੇਰ ਮੁੱਕ ਗਈਆਂ। ਅਜੇ ਆਪਣਾ ਫਗਵਾੜਾ ਹੀ ਆ, ਅਜੇ ਬੱਸ ਅੱਡਾ ਨਹੀਂ ਆਇਆ। ਆਪਾਂ ਨਗਰ ਨਿਗਮ ਪਹੁੰਚੇ ਆ। ADC madam ਇੱਥੇ ਬਹਿੰਦੇ ਆ, ਦੇਖ ਲਓ, ਆਹ ਉੱਪਰ ਲਿਖਿਆ ਨਗਰ ਨਿਗਮ। ADC madam ਇੱਥੇ ਬਹਿੰਦੇ ਆ, ਮੇਅਰ ਸਾਹਿਬ ਇੱਥੇ ਬਹਿੰਦੇ ਆ। ADC ਜਿਹੜੀ ਹੁੰਦੀ ਆ ਸਾਡੇ ਸ਼ਹਿਰ ਦੀ DC ਹੁੰਦੀ ਆ ਇੱਕ ਤਰ੍ਹਾਂ ਦੀ, ਤੇ ਉਹਨਾਂ ਨੂੰ ਇਹ ਕਰਨਾ ਚਾਹੀਦਾ ਮਾੜਾ ਮੋਟਾ, ਨੈਸ਼ਨਲ ਹਾਈਵੇ ਨੂੰ ਦੱਸਣਾ ਚਾਹੀਦਾ ਵੀ ਲਾਈਟਾਂ ਦੇ ਕੀ ਹਾਲਾਤ ਆ ਦੇਖੋ ਸ਼ਹਿਰ ਦੇ, ਲਾਈਟਾਂ ਬਿਲਕੁਲ ਹੈ ਨਹੀਂ ਹੈ ਰੋਡ ਦੇ ਉੱਤੇ ਬਿਲਕੁਲ ਵੀ।